ਸ਼ਲੋਕ ਮਹੱਲਾ ਪੰਜਵਾਂ। ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਬਾਸਨਾ ਨਿਵਾਰ, ਰਾਖ ਲਿਓ ਪ੍ਰਭ ਆਪਣੇ Nanak ਸਦ ਬਲਿਹਾਰ।
ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਬਾਸਨਾ ਨਿਵਾਰ। ਹੇ ਪਰਮੇਸ਼ਰ, ਕਾਮ ਕ੍ਰੋਧ ਮਦ ਲੋਭ ਮੋਹ, ਇਹ ਦੁਸ਼ਟ ਬਾਸਨਾ ਜਿਹੜੀ ਮੇਰੇ ਅੰਦਰ ਹੈ, ਇਹਨੂੰ ਦੂਰ ਕਰ ਦੇ, ਇਹ ਨਿਵਾਰ। ਹਾਂਜੀ,
ਰਾਖ ਲਿਓ ਪ੍ਰਭ ਆਪਣੇ Nanak ਸਦ ਬਲਿਹਾਰ।
ਮੈਂ ਤਾਂ ਹੋ ਗਿਆ ਤੇਰਾ, ਰਾਖ ਲਿਓ ਪ੍ਰਭ ਆਪਣੇ, ਆਪਣੇ ਨੂੰ ਤਾਂ ਰੱਖ ਲੈ ਹੁਣ, ਜਿਹੜੇ ਤੇਰੇ ਨਹੀਂ ਬਣੇ ਉਹਨਾਂ ਦੀ ਰਾਖੀ ਕਰ ਚਾਹੇ ਨਾ ਕਰ, ਸਾਡਾ ਕੋਈ ਠੇਕਾ ਨਹੀਂ। ਜਿਹੜੇ ਤੇਰੇ ਬਣ ਗਏ, ਤੇਰੀ ਫੌਜ ਭਰਤੀ ਹੋ ਗਏ, ਉਹਨਾਂ ਦੀ ਜ਼ਿੰਮੇਵਾਰੀ ਤਾਂ ਰੱਖਿਆ ਦੀ ਤੇਰੀ ਹੈ। Nanak ਸਦ ਬਲਿਹਾਰ, Nanak ਦਾ ਸਦ ਬਲਿਹਾਰ ਹੈ।
ਠੀਕ ਹੈ ਜੀ।
ਹਾਂਜੀ,
ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੂੰਹ ਘੱਠਾ, ਪੈਨੰਦਿਆਂ ਸਭ ਅੰਗ, Nanak ਧ੍ਰਿਗ ਤਿਨਾਂ ਦਾ ਜੀਵਿਆ, ਜਿਨ ਸੱਚ ਨ ਲੱਗੋ ਰੰਗ।
ਖਾਂਦਿਆਂ ਖਾਂਦਿਆਂ ਮੂੰਹ ਘੱਟਾ, ਪਹਿਨਦਿਆਂ ਸਭ ਅੰਗ।
ਹਾਂਜੀ।
ਮੂੰਹ ਜਿਹੜਾ ਸੀਗਾ ਘਟਦਾ ਹੀ ਚਲਾ ਗਿਆ, ਹੱਡੀਆਂ ਵੀ ਪਤਲੀਆਂ ਪੈ ਜਾਂਦੀਆਂ ਨੇ, ਚਮੜਾ ਵੀ ਸੁੰਗੜ ਜਾਂਦਾ ਹੈ,
ਦੰਦ ਵੀ ਘਸ ਜਾਂਦੇ ਆ ਜੀ।
ਦੰਦ ਵੀ ਘਸ ਜਾਂਦੇ ਨੇ। ਦੰਤ ਮੁਖ ਰਸਨ ਸਭੈ ਘਸ ਜਾਵਤ,
ਠੀਕ ਹੈ ਜੀ।
ਸਾਰੇ ਘਸ ਜਾਂਦੇ ਨੇ।
ਹਾਂਜੀ। ਪੈਨੰਦਿਆਂ ਸਭ ਅੰਗ।
ਪੈਂਦੇ ਪੈਂਦੇ ਸਾਰੇ ਅੰਗ ਘਟ ਗਏ, ਪਤਲੇ ਪੈ ਗਏ, ਗੜਗੜੀ ਮੋਟੀਆਂ ਲੱਤਾਂ ਦੀ ਸਭ ਸੁੰਗੜ ਗਈ, ਹੱਡੀਆਂ ਹੀ ਰਹਿ ਗਈ,
ਠੀਕ ਹੈ ਜੀ।
ਇਹ ਘਟ ਗਈ, ਵਜਨ ਵੀ ਘਟ ਗਿਆ।
Nanak ਧ੍ਰਿਗ ਤਿਨਾਂ ਦਾ ਜੀਵਿਆ, ਜਿਨ ਸੱਚ ਨਾ ਲੱਗੋ ਰੰਗ।
ਕਹਿੰਦੇ ਸਭ ਕੁਝ ਘਟ ਗਿਆ, ਚਲੋ ਸਰੀਰ ਤਾਂ ਗਿਆ, ਕੋਈ ਗੱਲ ਨਹੀਂ। Nanak ਕਹਿੰਦਾ ਸਭ ਦਾ ਹੀ ਘਟਿਆ ਹੈ, ਭਗਤਾਂ ਦਾ ਵੀ ਘਟਿਆ, ਦੂਜਿਆਂ ਦਾ ਵੀ ਘਟਿਆ, ਸਾਰਿਆਂ ਦਾ।
ਠੀਕ ਹੈ ਜੀ।
ਇਹ ਤਾਂ ਲਾਗੂ ਹੋ ਭਗਤੀ ਸਾਰਿਆਂ ਤੇ।
ਠੀਕ ਹੈ ਜੀ।
ਉਹ ਨੇ ਕਿਹਾ ਤੇਰੇ ਤਿਨਾਂ ਕਾ ਜੀਵਿਆ, ਜਿਹਨਾਂ ਸੱਚ ਨਾ ਲੱਗੋ ਰੰਗ। ਇਸ ਦੌਰਾਨ ਜਿਹਨਾਂ ਨੂੰ ਸੱਚ ਦਾ ਰੰਗ ਨਹੀਂ ਲੱਗਿਆ, ਉਹਨਾਂ ਨੇ ਕਾਹਦੇ ਪਿੱਛੇ ਘਟਾ ਲਿਆ ਸਰੀਰ ਅੰਗ, ਉਹਨਾਂ ਨੇ ਕੀ ਖੱਟਿਆ? ਇਹਨਾਂ ਤਾਂ ਕੋਈ ਖੱਟ ਲਿਆ। ਉਹਨਾਂ ਦਾ ਜੀਵਨ ਧ੍ਰਿਗ ਹੈ ਜਿਹਨਾਂ ਨੂੰ ਸੱਚ ਦਾ ਰੰਗ ਨਹੀਂ ਚੜਿਆ, ਉਹ ਅੱਡ ਕੱਢ ਲਏ, ਉਹ ਕੱਢ ਲਏ ਅੱਡ।
ਹੂੰ
ਕੇਸ ਤਾਂ ਉਹਨਾਂ ਦੇ ਬਣਾਇਆ ਜਿਹਨਾਂ ਨੂੰ ਸੱਚ ਦਾ ਰੰਗ ਨਹੀਂ ਲੱਗਾ,
ਠੀਕ ਹੈ ਜੀ।
ਉਹਨਾਂ ਦੇ ਤਾਂ ਕੇਸ ਬਣਦਾ ਹੀ ਨਹੀਂ। ਜੇ ਉਹਨਾਂ ਨੇ ਸਰੀਰ ਦਾਅ ਤੇ ਲਾਇਆ ਤਾਂ ਘਰ ਨੂੰ ਵੀ ਤਾਂ ਕੁਝ ਲੈ ਕੇ ਚੱਲੇ ਨੇ, ਖੱਟਿਆ ਵੀ ਤਾਂ ਹੈ ਕੁਝ।
ਹਾਂਜੀ।
ਹਾਂਜੀ,
ਪੌੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਣਾ, ਜਹ ਜਹ ਰੱਖੈ ਆਪ ਤਹ ਜਾਏ ਖੜੋਵਣਾ।
ਜਿਵੇਂ ਜਿਵੇਂ ਤੇਰਾ ਹੁਕਮ ਹੋਣਾ ਤਾਂ ਉਹੀ ਹੈ, ਹੁੰਦਾ ਤਾਂ ਉਹੀ ਹੈ ਜੋ ਹੁਕਮ ਤੇ ਹੋਵਣ। ਜੈ ਜੈ ਰੱਖੇ ਆਪ ਤੈ ਜਾਏ ਖਲੋਵਣ, ਜਿੱਥੇ ਤੂੰ ਰੱਖਦਾ ਆਪ ਉੱਥੇ ਖਲੋ ਜਾਂਦਾ ਮਨ ਜਾ ਕੇ।
ਹੂੰ।
ਕਿਹਨੂੰ ਹੈ? ਜੀਵ ਨੂੰ ਹੈ, ਪਰਮੇਸ਼ਰ ਦੀ ਗੱਲ ਨਹੀਂ ਹੈ ਇਹ।
ਅੱਛਾ ਜੀ,
ਤੇਰਾ ਕਸੂਰ ਹੈ, ਇਹ ਕਸੂਰ ਤੇ ਜਿਹੜਾ ਹਰ ਹੈ ਨਾ, ਹਰ ਆਪ ਅੰਦਰ ਮੂਲ ਉਹਦਾ ਕਸੂਰ ਹੈ, ਉਹਦੇ ਉਹਦੇ ਖਿਲਾਫ ਹੈ ਲੈਣੇ ਸਾਰੀ। ਜਿਉਂ ਜਿਉਂ ਤੇਰਾ ਹੁਕਮ ਹੋਇਆ ਬੁੱਧੀ ਉੱਥੇ ਚਲੀ ਗਈ, ਮਨ ਉੱਥੇ ਚਲਾ ਗਿਆ, ਜਿੱਧਰ ਤਾਂ ਲਾਏ ਉੱਧਰ ਲੱਗੇ ਰਹੇ, ਕੋਈ ਹੁੰਦਾ ਰਿਹਾ।
ਠੀਕ ਹੈ ਜੀ।
ਹਾਂਜੀ,
ਨਾਮ ਤੇਰੇ ਕੇ ਰੰਗ ਦੁਰਮਤ ਧੋਵਣਾ, ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ।
ਜਿਹੜੇ ਤੇਰੇ ਰੰਗ, ਜਿਹੜਾ ਤੇਰਾ ਗਿਆਨ, ਉਹਦਾ ਜਿਹੜਾ ਰੰਗ ਸੀ ਉਹ Gurmat ਹੋ ਸਕਦਾ ਸੀ, ਉਹ ਤਾਂ ਤੇਰੇ ਹੀ ਆਪਣਾ ਆਪਣਾ ਨਾਮ ਤਾਂ ਤੈਂ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਆਪਣਾ ਗਿਆਨ ਲੈਣ ਦੀ ਤਾਂ ਕੋਸ਼ਿਸ਼ ਨਹੀਂ ਕੀਤੀ। ਜੇ ਆਪਣਾ ਆਤਮ ਗਿਆਨ ਲੈਂਦਾ ਤਾਂ ਦੁਰਮਤ ਧੋਤੀ ਜਾਂਦੀ,
ਠੀਕ ਹੈ ਜੀ।
ਕਿ ਪਾਸੇ ਕਿਉਂ ਜਾਂਦਾ?
ਹਾਂਜੀ। ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ।
ਜਪ ਜਪ ਤੁਧ ਨਿਰੰਕਾਰ, ਜੇ ਤੂੰ ਨਿਰੰਕਾਰ ਨੂੰ ਜਪਦਾ ਭਰਮ ਭਉ ਤੇਰੇ ਵਿੱਚੋਂ ਖੋਇਆ ਜਾਂਦਾ, ਭਰਮ ਭਉ ਦੀ ਜਿਹੜੀ ਖੋਟ ਹੈ ਨਿਕਲ ਜਾਂਦੀ, ਭਰਮ ਭਉ ਦਾ ਭਰਮ ਨਿਕਲ ਜਾਂਦਾ, ਭਰਮ ਔਰ ਭਉ ਦੋਏ ਖਤਮ ਹੋ ਜਾਂਦੇ।
ਗਵਾ ਜਾਂਦਾ। ਠੀਕ ਹੈ ਜੀ।
ਹਾਂਜੀ,
ਜੋ ਤੇਰੇ ਰੰਗ ਰਤੇ ਸੇ ਜੋਨ ਨਾ ਜੋਵਣਾ, ਅੰਤਰ ਬਾਹਰ ਇੱਕ ਨੈਣ ਲੋਵਣਾ।
ਜਿਹਨੂੰ ਤੇਰਾ ਰੰਗ ਚੜ ਜਾਂਦਾ ਉਹਨੂੰ ਦੂਜੀ ਜੂਨ ਨਹੀਂ ਮਿਲਦੀ।
ਇੱਥੇ ਪਰਮੇਸ਼ਰ ਦੀ ਗੱਲ ਚੱਲ ਰਹੀ ਕਿ ਅਜੇ ਮੂਲ ਦੀ?
ਨਾ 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 ਨਾ, ਇਸੇ ਜੀਵ ਦੀ ਗੱਲ ਚੱਲਦੀ ਹੈ,
ਅੱਛਾ, ਤੇਰੇ ਰੰਗ ਰੱਤੇ ਕੌਣ ਹੈ ਫਿਰ?
ਇਹਦਾ ਹੀ ਰੰਗ ਹੈ।
ਅੱਛਾ ਜੀ,
ਜਿਹਨੂੰ ਆਤਮ ਰੰਗ ਚੜ ਗਿਆ ਉਹਨੂੰ ਦੁਬਾਰਾ ਜਨਮ ਕਾਹਦਾ? ਰੰਗ ਤਾਂ ਆਤਮ ਦੀ ਗੱਲ ਚੱਲ ਰਹੀ ਹੈ ਉੱਤੇ। ਸੱਚਖੰਡ ਵਸੇ ਨਿਰੰਕਾਰ, ਨਿਰੰਕਾਰ ਆਪੇ ਇਹਦਾ ਹੀ ਗਿਆਨ, ਨਿਰੰਕਾਰ ਦਾ ਗਿਆਨ ਇਹਦਾ ਹੀ ਗਿਆਨ ਹੈ, ਹੋਰ ਕਿਹਦਾ ਗਿਆਨ?
ਠੀਕ ਹੈ। ਅੰਤਰ ਬਾਹਰ ਇੱਕ ਨੈਣ ਲੋਵਣਾ।
ਜਦ ਅੰਦਰ ਵਾਲਾ ਬਾਹਰ ਵਾਲਾ ਇੱਕ ਹੋ ਜਾਂਦਾ ਹੈ, ਤਾਂ ਚਿੱਤਰ ਮਨ ਇੱਕ ਹੋ ਜਾਂਦਾ, ਫਿਰ ਨੈਣਾ ਲੋਵਣਾ, ਫਿਰ ਦਰਸ਼ਨ ਹੁੰਦਾ, ਪਤਾ ਲੱਗਦਾ ਮੈਂ ਇੱਕ ਹਾਂ, ਫਿਰ ਇੱਕ ਦਾ ਪਤਾ ਲੱਗਦਾ।
ਹਾਂਜੀ।
ਜੇ ਬਾਹਰ ਵਾਲਾ ਅੰਦਰ ਵਾਲਾ ਇੱਕ ਹੋ ਕੇ ਰਹਿ ਜਾਂਦੇ ਨੇ ਨਾ, ਚਿੱਤਰ ਮਨ ਇੱਕ ਹੋ ਕੇ ਰਹਿ ਜਾਂਦੇ ਨੇ ਹਮੇਸ਼ਾ ਵਾਸਤੇ, ਫਿਰ ਨੈਣ ਅਲੋਬਣਾ, ਫਿਰ ਅੰਦਰਲੀ ਅੱਖ ਖੁੱਲ ਜਾਂਦੀ ਹੈ, ਤੀਜਾ ਨੇਤਰ ਖੁੱਲ ਜਾਂਦਾ, ਫਿਰ ਦਰਸ਼ਨ ਹੋ ਜਾਂਦਾ, ਫਿਰ ਪਤਾ ਲੱਗ ਜਾਂਦਾ ਇੱਕ ਕੀ ਹੈ। ਤੈਨੂੰ ਆਪਣੇ ਹੀ ਪਤਾ ਲੱਗਣਾ, ਹੋਰ ਕਿਹਦਾ ਪਤਾ ਲੱਗਣਾ? ਹਾਂਜੀ,
ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ।
ਜਿਹਨੇ ਪਛਾਤਾ ਹੁਕਮ ਤੇ ਕਦੇ ਨਾ ਰੋਵਣਾ, ਜਿਹਨੇ ਹੁਕਮ ਨੂੰ ਪਛਾਣ ਲਿਆ ਉਹ ਕਦੇ ਨਹੀਂ ਰੋਂਦਾ। ਉਹ ਰੋਊ ਕਾਸ ਨੂੰ? ਜਿਹਨਾਂ ਨੇ ਇਹ ਪਛਾਣ ਲਿਆ ਵੀ ਹੁਕਮ ਦਾ ਕੀਤਾ ਹੀ ਸਭ ਕੁਝ ਹੁੰਦਾ, ਉਹ ਰੋਂਦਾ ਹੀ ਨਹੀਂ। ਕੀਤਾ ਤਾਂ ਉਹਦਾ ਕਰਤਾਰ ਦਾ ਸਭ ਕੁਝ, ਕਰਤਾਰ ਤੋਂ ਕੁਝ ਬੁਰਾ ਹੋਏ ਨਹੀਂ ਸਕਦਾ, ਉੱਥੇ ਹੋਏ ਨਹੀਂ ਕੁਝ ਬੁਰਾ।
ਠੀਕ ਹੈ, ਪਰ ਜੋ ਸ਼ੁਰੂ ਚ ਆਇਆ ਸੀ ਜਿਉਂ ਜਿਉਂ ਤੇਰਾ ਹੁਕਮ, ਇਹ ਤੇਰਾ ਹੁਕਮ ਔਰ ਆਹ ਹੁਕਮ ਅਲੱਗ ਅਲੱਗ ਹੈ।
ਇਹਦੇ ਦੋ ਪ੍ਰਕਾਰ ਦੇ ਹੁਕਮ ਨੇ ਦਫਾ ਹੋਣੇ ਦੇ।
ਅੱਛਾ ਜੀ।
ਮਾਇਆ ਆਬੀ ਹੁਕਮ ਸੀ ਤੇਰਾ, ਉਧਰ ਖੜ ਗਿਆ ਦੂਏ ਪਾਸੇ ਹੋ ਗਿਆ, ਦੂਆ ਹੁਕਮ ਦੂਏ ਪਾਸੇ ਆ ਕੇ ਖੜ ਗਿਆ, ਹੁਕਮ ਇਹਦੇ ਹੀ ਨਹੀਂ ਦੋਏ। ਉੱਥੇ ਆ ਕੇ ਫਰਕ ਪੈਂਦਾ ਹੁਕਮ ਤੇ ਆ ਕੇ, ਇੱਥੇ ਇੱਥੇ ਚੱਪਲਾਂ ਖਾ ਜਾਂਦੇ ਨੇ ਵਿਦਵਾਨ। ਫਿਰ ਪਰਮੇਸ਼ਰ ਦਾ ਤਾਂ ਕਸੂਰ ਹੈ ਸਾਰੇ, ਇਹਦਾ ਤਾਂ ਕਸੂਰ ਹੀ ਨਹੀਂ ਫਿਰ ਜੀਵ ਦਾ ਕੀ ਕਸੂਰ ਹੈ?
Nanak ਹੁਕਮੈ ਜੇ ਬੁਝੇ ਆਏ ਆ ਜੀ, ਜਿਨੀ ਪਛਾਤਾ ਹੁਕਮ।
ਹਾਂ, ਜਿਹਨੇ ਹੁਕਮ ਪਛਾਣ ਲਿਆ, ਹੁਕਮ ਪਛਾਣ ਲਿਆ ਕੀ ਹੈ ਵੀ ਮੇਰਾ ਹੁਕਮ ਹੈ ਜਿਹੜਾ ਨਾ ਮੇਰੀ ਮਰਜ਼ੀ ਹੈ, ਉਹ ਮੇਰੀ ਮੌਤ ਹੈ। ਇਹ ਪਛਾਣ ਲਓ, ਮੇਰਾ ਹੁਕਮ ਹੈ ਮੇਰੀ ਮੌਤ ਹੈ, ਮੇਰਾ ਹੁਕਮ ਹੈ ਮੇਰਾ ਨੁਕਸਾਨ ਕਰਦਾ, ਇਸ ਕਰਕੇ ਆਪਣਾ ਹੁਕਮ ਹੈ ਬੰਦ ਕਰ, ਆਪਣਾ ਹੁਕਮ ਤਿਆਗਣਾ, ਨੁਕਸਾਨ ਇਹ ਕਰਦਾ।
ਠੀਕ ਹੈ ਜੀ। ਜਿਹਦੀ ਜਿਹਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ।
ਆਹ ਪਛਾਣਨਾ ਆਪਣੇ ਹੁਕਮ ਦਾ ਅੜੰਗਾ ਜ਼ਿਆਦਾ ਲਾਉਂਦਾ, ਨੁਕਸਾਨ ਜ਼ਿਆਦਾ ਹੁੰਦਾ। ਜਦ ਇਹ ਪਛਾਣ ਆ ਗਈ ਵੀ ਜਿੱਥੇ ਮੇਰੀ ਮਰਜ਼ੀ ਦੀ ਗੱਲ ਮੈਂ ਆਪਣੀ ਮਰਜ਼ੀ ਅੜਾਉਣਾ, ਉੱਥੇ ਨੁਕਸਾਨ ਹੁੰਦਾ, ਫਿਰ ਉੱਥੇ ਰੋਣਾ ਪੈਂਦਾ। ਜਿਹਨੇ ਇਹ ਗੱਲ ਪਛਾਣ ਲਈ ਉਹ ਕਦੇ ਰੋਊਗਾ? ਉਹ ਡੋਰੀ ਉਹਦੇ ਤੇ ਛੱਡ ਦਿੰਦਾ, ਉਹ ਵਾਲੀ ਡੋਰੀ ਛੱਡੇ ਦਿੰਦਾ।
ਠੀਕ ਹੈ,
ਕਹਿੰਦਾ ਆਪਣਾ ਡੋਰੀ ਹੱਥ ਮਾਰੇ, ਆਪਣੇ ਪਾਸੇ ਵਾਲੀ ਡੋਰੀ ਛੱਡ ਦਿੰਦਾ, ਕਹਿੰਦਾ ਦੋਹੇ ਪਾਸੇ ਡੋਰੀ ਤੇ ਤੂੰ ਫੜ, ਮੈਂ ਫੜਦਾ ਹੀ ਨਹੀਂ, ਉਹ ਛੱਡ ਦਿੰਦਾ। ਉਹ
ਠੀਕ ਹੈ ਜੀ। ਨਾਉ Nanak ਬਖਸ਼ੀਸ਼ ਮਨ ਮਾਹੇ ਪਰੋਵਣਾ।
ਜੇ ਨਾਮ ਹੈ ਤਾਂ ਬਖਸ਼ੀਸ਼ ਹੈ, ਇਹ ਤਾਂ ਬਖਸ਼ੀਸ਼ ਹੈ। ਮਨ ਮਾਹੀ ਪਰੋਵਣਾ, ਤੇ ਮਨ ਨੂੰ ਇਹ ਪਰੋਂਦਾ, ਮਨ ਕਾਹਨੂੰ ਪਰੋਂਦਾ ਕਿਸੇ ਚੀਜ਼ ਚ? ਮਨ ਤਾਂ ਬਹੁਤ ਮੋਤੀ ਹੈ, ਮੋਤੀ ਦੀ ਗਲੀ ਗਲੀ ਕੌਣ ਕੱਢ ਦੂ? ਪਹਿਲਾਂ ਗਲੀ ਕੱਢੂਗਾ ਉਹਦੇ ਵਿੱਚ, ਫਿਰ ਪਰੋਇਆ ਜਾਊਗਾ। ਮਨ ਮਾਹੇ ਪਰੋਵਣਾ, ਨਾਮ ਇਹਨੂੰ ਪਰੋ ਸਕਦਾ ਆਪਣੇ ਵਿੱਚ, ਨਾਮ ਇਹ ਆਪਣੇ ਚ ਸਮੇਟ ਸਕਦਾ ਇਹਨੂੰ।
ਨਾਮ ਇਹਨੂੰ ਆਪਣੇ ਚ ਸਮਾ ਲੈਂਦਾ ਹੈ ਜੀ।
ਆਹ ਆਹ ਮਨ ਦੇ ਵਿੱਚ ਪਰੋਣ,
ਨਾਮ, ਠੀਕ ਹੈ ਜੀ। ਨਾਮ ਦੀ ਬਖਸ਼ਿਸ਼ ਮਨ ਵਿੱਚ ਪਰੋਈ ਰੱਖਣੀ ਹੈ ਜੀ।
ਉਹੀ ਨਿਕਲਣੀ ਹੈ ਵਿੱਚੋਂ ਮਾਲਾ ਬਣ ਕੇ।
ਠੀਕ ਹੈ ਜੀ।